ਸਾਥੀਓ, ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਏਕਤਾ ਉਗਰਾਹਾਂ, ਤੁਹਾਨੂੰ ਇੱਕ ਸੂਚਨਾ ਦਿੰਦੇ ਆ ਕਿ ਆਪਾਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਵਿੱਚ ਜ਼ਿਲ੍ਹਿਆਂ ਵਿੱਚ ਤੇ ਫਿਰੋਜ਼ਪੁਰ, ਫਾਜ਼ਿਲਕਾ ਦੇ ਜ਼ਿਲ੍ਹਿਆਂ ਵਿੱਚ ਜਾਣ ਦਾ ਪ੍ਰੋਗਰਾਮ ਆਪਣਾ 3 ਦਿਨਾਂ ਦਾ ਬਣਾਇਆ ਹੋਇਆ ਹੈ। ਇਹਦੇ ਵਿੱਚ ਆਪਾਂ ਫੈਸਲਾ ਕੀਤਾ ਵੀ ਆਪਾਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਪੂਰੇ ਜ਼ੋਰ ਸ਼ੋਰ ਨਾਲ, ਪੂਰੀ ਸਰਗਰਮੀ ਨਾਲ ਕੰਮ ਕਰਨਾ ਹੈ। ਤਾਂ ਇਹ ਗੱਲ ਦੀ ਲੋੜ ਬਣ ਗਈ ਕਿ ਜਿੰਨੇ ਵੀ ਆਪਣੇ ਪ੍ਰੋਗਰਾਮ ਹੁਣ ਤੱਕ ਰੱਖੇ ਹੋਏ ਸੀ, ਇੱਕ 2 ਤਰੀਕ ਦਾ ਵਾਲਾ ਗੰਨੇ ਨਾਲ ਸੰਬੰਧਿਤ ਰੱਖਿਆ ਹੋਇਆ ਸੀ, ਗੰਨਾ ਬੈਲਟ ਦੇ ਨਾਲ ਜੋੜ ਕੇ ਚੰਡੀਗੜ੍ਹ ਦਾ, ਉਹ ਵੀ ਆਪਾਂ ਕੈਂਸਲ ਕਰ ਦਿੱਤਾ ਤੇ 14 ਤਰੀਕ ਵਾਲਾ ਬਰਨਾਲੇ ਜਿਹੜਾ ਰੱਖਿਆ ਸੀ, ਉਹ ਵੀ ਆਪਾਂ ਮੁਲਤਵੀ ਕਰਤਾ। ਯਾਨੀ ਹੁਣ ਬਿਨਾਂ ਹੜ੍ਹ ਪੀੜਤਾਂ ਦੀ ਮਦਦ ਤੋਂ ਸਿਵਾ ਕੋਈ ਵੀ ਪ੍ਰੋਗਰਾਮ ਮਹੀਨਾ ਡੇਢ ਮਹੀਨਾ, ਜਿੰਨਾ ਚਿਰ ਇਹਨਾਂ ਦੀਆਂ ਕਣਕਾਂ ਨਹੀਂ ਬੀਜ ਜਾਂਦੀਆਂ, ਅਸੀਂ ਸਾਰਾ ਧਿਆਨ ਇੱਧਰ ਕੇਂਦਰਿਤ ਕਰਨ ਦਾ ਫੈਸਲਾ ਕੀਤਾ ਹੈ। ਸੋ ਸਾਰੇ ਵਰਕਰ ਆਗੂਆਂ ਨੂੰ ਬੇਨਤੀ ਹੈ ਵੀ ਤੁਸੀਂ ਇਸ ਕੰਮ ਦੇ ਵਿੱਚ ਜਿਹੜੀ ਸਮੱਗਰੀ ਪਿੰਡਾਂ ਚੋਂ ਇਕੱਠੀ ਕਰਨੀ ਹੈ, ਤੂੜੀ ਹੈ, ਦਾਣੇ ਹੈ ਜਾਂ ਫੰਡਾਂ ਦੇ ਰੂਪ ਦੇ ਵਿੱਚ, ਤੁਸੀਂ ਆਪਣਾ ਸਾਰਾ ਸਮਾਂ ਇੱਧਰ ਲਾਉਣ ਵਾਸਤੇ ਸਰਗਰਮ ਹੋ। ਇਹ ਬੇਨਤੀ ਸਾਡੀ ਆਪਣੀ ਜਥੇਬੰਦੀ ਦੇ ਆਗੂਆਂ ਨੂੰ ਤੇ ਵਰਕਰਾਂ ਨੂੰ ਹੈ। ਦੂਜੀ ਬੇਨਤੀ ਹੈ ਵੀ ਸਰਕਾਰ ਆਨੀ ਬਹਾਨੀ ਸਾਡੀ ਜਥੇਬੰਦੀ ਉਹਨੂੰ ਅੱਖਾਂ 'ਚ ਰੜਕ ਰਹੀ ਹੈ, ਸਾਡੇ ਆਗੂਆਂ ਨੂੰ ਫੜ ਕੇ ਅੰਦਰ ਡੇਗਣਾ ਚਾਹੁੰਦੀ ਹੈ। ਇਸ ਗੱਲ ਦਾ ਸੰਕੇਤ ਮਿਲਿਆ ਕਿ ਪਿਛਲੇ ਦਿਨੀਂ ਸ਼ਿੰਗਾਰਾ ਸਿੰਘ ਮਾਨ ਦੇ ਘਰ SHO ਬਿਨਾਂ ਵਜ੍ਹਾ ਗੇੜਾ ਮਾਰ ਕੇ ਆਇਆ ਤੇ ਬਹਾਨਾ ਇਹ ਕਹਿੰਦਾ, ਮੈਂ ਪ੍ਰਧਾਨ ਦਾ ਘਰ ਦੇਖਣ ਲਈ ਆਇਆ। ਇਹਨਾਂ ਹਾਲਤਾਂ ਦੇ ਵਿੱਚ ਤੁਹਾਡਾ ਇਹ ਕੰਮ ਬਣਦਾ ਹੈ ਕਿ ਇਸ ਤਰ੍ਹਾਂ ਜੇ ਕਿਸੇ ਆਗੂ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਤੁਸੀਂ ਇਹ ਹਮੇਸ਼ਾ ਐਕਟਿਵ ਰਹਿਣਾ ਹੈ ਤੇ ਉਸ ਗ੍ਰਿਫਤਾਰੀ ਤੇ ਉਸੇ ਵੇਲੇ, ਭਾਵੇਂ ਕੋਈ ਵੀ ਵੇਲਾ ਹੋਵੇ, ਰਾਤ ਹੋਵੇ, ਦਿਨ ਹੋਵੇ, ਉਹਦੇ ਤੇ ਆਪਾਂ ਸਰਗਰਮੀ ਕਰਨੀ ਆ। ਪਹਿਲੀ ਗੱਲ ਤਾਂ ਇਹ ਵੀ ਤੁਸੀਂ ਕੋਸ਼ਿਸ਼ ਕਰੋ, ਜਦੋਂ ਤੁਹਾਨੂੰ ਪਤਾ ਲੱਗੇ ਕਿ ਆਗੂ ਦੇ ਘਰੇ ਪੁਲਿਸ ਆਈ ਹੈ ਤੇ ਉਹਨੂੰ ਉੱਥੇ ਹੀ ਘਿਰਾਓ ਕਰਕੇ ਉਹਨੂੰ ਛੁਡਾਉਣ ਦੀ ਕੋਸ਼ਿਸ਼ ਕਰੋ ਤਾਂ ਕਿ ਉਹਨੂੰ ਲਿਜਾ ਨਾ ਸਕੇ। ਜੇ ਇਹ ਨਹੀਂ ਬਣ ਸਕਦਾ ਤਾਂ ਇਹ ਕਰਨਾ ਚਾਹੀਦਾ, ਜਿਹੜਾ ਪ੍ਰੋਗਰਾਮ ਆਪਾਂ ਪਹਿਲਾਂ ਲਿਖਿਆ ਵੀ ਆਪਾਂ ਕਿਸੇ ਵੇਲੇ ਵੀ ਜੇ ਇਹੋ ਜਿਹੇ ਆਗੂ ਦੀ ਕੋਈ ਗ੍ਰਿਫਤਾਰੀ ਹੁੰਦੀ ਹੈ ਤਾਂ ਫੌਰੀ ਐਕਸ਼ਨ ਤੁਹਾਨੂੰ ਅਸੀਂ ਫੌਰੀ ਦੱਸਾਂਗੇ ਤੇ ਉਸ ਵੇਲੇ ਉਹ ਐਕਸ਼ਨ ਕਰਨ ਵਾਸਤੇ ਤੁਹਾਨੂੰ ਤਿਆਰ ਰਹਿਣਾ ਚਾਹੀਦਾ। ਇਹ ਤੋਂ ਬਿਨਾਂ ਤਾਂ ਸਾਰਾ ਧਿਆਨ ਤੁਹਾਡਾ ਕੇਂਦਰਿਤ ਜਿਹੜੀ ਪ੍ਰੋਗਰਾਮ ਆਪਾਂ ਕੀਤਾ ਹੈ, ਇਹਦੇ ਤੇ ਲੱਗਣਾ ਚਾਹੀਦਾ, ਕਿਉਂਕਿ ਸਰਕਾਰ ਨੂੰ ਇਹ ਗੱਲ ਵੀ ਰੜਕ ਰਹੀ ਹੈ। ਪਤਾ ਲੱਗਿਆ ਵੀ ਸਰਕਾਰ ਸਾਡੀਆਂ ਫਾਈਲਾਂ ਫਰੋਲ ਰਹੀ ਹੈ ਵੀ ਤੁਹਾਡੇ ਤੇ ਕਿੰਨੇ ਕੇਸ ਹੈ, ਫਲਾਣੇ ਤੇ ਕਿੰਨੇ ਕੇਸ ਹੈ, ਫਲਾਣੇ ਆਗੂ ਤੇ ਕਿੰਨੇ ਕੇਸ ਹੈ। ਉਹਨਾਂ ਦੇ ਇਰਾਦਿਆਂ ਤੋਂ ਇਹ ਲੱਗਦਾ ਵੀ ਇਹ ਹੁਣ ਇਹ ਗੱਲ ਇਹਨਾਂ ਨੂੰ ਲੋਕਾਂ ਦੇ ਵਿੱਚ ਜਥੇਬੰਦੀ ਦੀ ਹਰਮਨ ਪਿਆਰਤਾ ਨਾ ਹੋ ਜਾਏ, ਲੋਕ ਲੋਕਾਂ ਦੀ ਮਦਦ ਵਾਸਤੇ ਨਾ ਆਉਣ, ਇਹਨਾਂ ਨਾਲ ਜੁੜ ਕੇ ਦੂਜੀਆਂ ਸਟੇਟਾਂ ਦੇ ਵਿੱਚ ਵੀ ਜਿਹੜੀ ਰੋਕਥਾਮ ਕੀਤੀ ਜਾਂਦੀ, ਉਹ ਵੀ ਇਸ ਨਾਲ ਜੁੜੀ ਹੋਈ ਹੈ। ਇਹ ਸਾਰੀਆਂ ਗੱਲਾਂ ਤੋਂ ਸਰਕਾਰ ਅੱਜ ਸਾਡਾ ਧਿਆਨ ਪਾਸੇ ਹਟਾਉਣ ਦੀ ਖਾਤਰ ਇਹੋ ਜਿਹਾ ਘਿਨਾਉਣਾ ਕੋਈ ਕਾਰਵਾਈ ਕਰ ਸਕਦੀ ਹੈ। ਉਹ ਤੋਂ ਖਬਰਦਾਰ ਹੋਣ ਦੀ ਲੋੜ ਹੈ, ਚੌਕਸ ਰਹਿਣ ਦੀ ਲੋੜ ਹੈ ਤੇ ਆਪਣੇ ਕੰਮ ਕਰਨ ਤੋਂ ਅੱਗੇ ਵਧ ਕੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜਿੰਨੀ ਸਾਡਾ ਕੋਸ਼ਿਸ਼ ਜਟਾਈ ਜਾ ਸਕਦੀ ਹੈ, ਸਾਨੂੰ ਜਟਾਉਣੀ ਚਾਹੀਦੀ। ਧੰਨਵਾਦ।